ਆਹ ਤਾੜੀਆਂ ਮਾਰ ਦਿਓ ਜ਼ੋਰਦਾਰ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਪੁੱਜ ਗਿਆ। ਅੱਜ ਦੇ ਟਾਈਮ 'ਚ ਮੁੰਡੇ ਦੀ ਤੂਤੀ ਦੁਨੀਆ ਦਾ ਵੱਡਾ ਮੱਲ ਹੈ, ਛੋਟੀ ਉਮਰ ਦੇ ਵਿੱਚ ਨਾਮ ਨੇ ਬਹੁਤ ਵੱਡੇ ਕਮਾਏ ਹੈ। ਲਓ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਬਿਨੀਆ
ਨਾਲ ਹੋ ਕੇ ਆਪਾਂ ਯਾਦਗਾਰੀ ਤਸਵੀਰ ਕਰਵਾ ਲਈਏ। ਧੰਨਵਾਦ। ਤਾਂ ਵੱਡੀ ਕੁਸ਼ਤੀ ਚੱਲਦੀ ਹੋਈ ਅੱਜ ਖਾਨਖਾਨਾ ਦੀ ਧਰਤੀ ਦੇ ਵਿੱਚ, ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਦੂਸਰੇ ਪਾਸੇ ਬਿਨੀਆ ਪਹਿਲਵਾਨ ਜੀ ਜੰਮੂ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ।
ਨੇ ਮੱਲ ਵੱਡੇ, ਤਜਰਬਾ ਵੱਡਾ ਔਰ ਨਾਮ ਵੱਡਾ ਦੋਨਾਂ ਮੱਲਾਂ ਦਾ। ਉਮਰ ਛੋਟੀ ਤੇ ਅੱਜ ਦੀ ਵੱਡੀ ਕੁਸ਼ਤੀ। ਕਸ਼ਟ ਝੱਲਣੇ ਹੁੰਦੇ ਸੌਖੇ ਨਹੀਂ ਉਹ ਮਿੱਤਰੋ, ਤੂਫਾਨ ਠੱਲਣੇ ਸ਼ੇਰੇ ਗਹਿਲ ਮਜਾਰੀ ਡੋਰਾ ਰੱਖ ਰੱਬ ਦੇ ਕਰ ਮਿਹਨਤਾਂ ਹੀ ਹੁੰਦੀਆਂ। ਅਕਤੂਬਰ ਨੂੰ ਜਿਹੜੇ ਸੱਦੇ ਪੁੱਤਰ ਲਾਏ ਜਾ ਰਹੇ ਆ। ਲਓ ਸਾਹਮਣੇ ਕੁਸ਼ਤੀ ਦਾ ਯੁੱਧ ਚੱਲਦਾ, ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ। ਬਹੁਤ ਵਧੀਆ ਕੁਸ਼ਤੀ, ਪਰ ਇਧਰਲੇ ਪਾਸੇ ਦਾ ਪਿੱਚ ਦਾ ਪਿੱਚ ਦਾ ਪਿੱਚ ਹੋ ਗਈ, ਬੱਲੇ ਬੱਲੇ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਚੱਲਦੀ ਕੁਸ਼ਤੀ ਦੇ ਵਿੱਚ ਪ੍ਰਿਤਪਾਲ ਪਹਿਲਵਾਨ ਜੇਤੂ, ਤਾੜੀਆਂ ਮਾਰ ਦਿਓ। ਮੁੰਡੇ ਨੇ ਸਿਰਾ ਕਰ ਬਹੁਤ ਵੱਡੇ ਉਪਰਾਲੇ ਦੇ ਕੇ ਮਾਣ ਤੇ ਸਤਿਕਾਰ ਦਿੱਤਾ ਗਿਆ। ਚੋਟੀ ਦਾ ਦੰਗਲ ਅੱਜ ਕਹਿੰਦੇ ਖਾਨਖਾਨਾ ਦੀ ਧਰਤੀ ਦੇ ਵਿੱਚ। ਦੋਨਾਂ ਪਹਿਲਵਾਨਾਂ ਨੂੰ ਮਾਣ ਤੇ ਸਤਿਕਾਰ।